ਯਾਰ ਆਹ ਵੀਡੀਓ ਇੰਨੀ ਵਾਇਰਲ ਹੋਈ ਆ ਮਿੱਤਰੋ, ਇੰਨਾ ਹਾਸਾ ਆਉਂਦਾ ਨਾ, ਤੁਸੀਂ ਵੀ ਦੇਖੋ, ਆਨੰਦ ਮਾਣੋ। ਜੇ ਤੁਸੀਂ ਪਹਿਲਾਂ ਦੇਖੀ ਹੋ, ਮੈਨੂੰ ਪਤਾ ਤਾਂ ਵੀ ਪੂਰੀ ਦੇਖ ਲਓਗੇ। ਲਓ ਆਨੰਦ, ਵੀਡੀਓ ਦੇਖੋ ਯਾਰ, ਘੈਂਟ ਨੇ ਬੰਦੇ।
ਮੈਂ ਡਿਊਟੀ ਤੋਂ ਵਾਪਸ ਆਇਆ, ਤੂੰ ਜਾ ਕੇ ਜਾ, ਮੇਰੇ ਜੁੱਤੀਆਂ ਖੋਲ ਮੇਰੀਆਂ। ਕਿਆ ਲੈ ਕੇ ਆਏ ਨਾਲੇ? ਬੇਅਕਲ ਲੋਕ। ਸਤਿ ਸ੍ਰੀ ਅਕਾਲ ਕੌਣ ਬੁਲਾਊਗਾ? ਦਰਵਾਜ਼ਾ ਨਹੀਂ ਖੋਲ ਹੁੰਦਾ ਤੇ ਤਾਂ ਉੱਠ ਕੇ ਜਲਦੀ ਮਾਰੀ ਜਾਓ ਹਾਰਨ, ਤੈਨੂੰ ਮਾਰੀ ਜਾਓ ਹਾਰਨ। ਹਰ ਟਾਈਮ ਪੇਕਿਆਂ ਦੀ ਗੱਲ ਕਰੀ ਜਾਣੀ, ਅਸੀਂ ਨਹੀਂ ਕੁਛ ਕਰਦੇ ਤੇਰੇ ਲਈ। ਆ ਕੀ ਗੱਲ ਆ ਭਾਈ ਸਾਹਿਬ? ਕੋਈ ਹਰ ਬੰਦਾ ਘਰੇ ਜਾ ਕੇ ਇਹੀ ਕਹਿਣਾ ਚਾਹੁੰਦਾ, ਨਹੀਂ ਕਹਿ ਸਕਦਾ ਫਿਰ ਇੱਥੇ ਵੀ ਪੜਾਸ ਨਾ ਕੱਢੀਏ ਅਸੀਂ, ਅਸੀਂ ਦਰਖਤਾਂ ਪਰ ਵੀ ਨਾ ਕੱਢੀਏ। ਓ ਯਾਰ, ਮੈਨੂੰ ਇਕੱਲੇ ਨੂੰ ਟਾਈਮ ਦੇ ਦੇ ਯਾਰ, ਤੂੰ ਜਾ ਯਾਰ, ਹੁਣ ਮੈਨੂੰ ਹੋਰ ਦਰਖਤ ਲੱਭਣਾ ਪੈਣਾ ਕੋਈ।
ਕੀ ਦੇਖਦੀ ਆ ਮੇਰੇ ਵੱਲ? ਮੂੰਹ ਤੋੜ ਦੂੰਗਾ ਮੈਂ ਤੇਰਾ, ਥੱਪੜ ਮਾਰੂੰਗਾ ਤੇਰੇ। ਜੇ ਅੱਜ ਸਬਜ਼ੀ ਠੰਡੀ ਦਿੱਤੀ ਨਾ, ਰੋਟੀ ਠੰਡੀ ਦਿੱਤੀ, ਤੇਰੇ ਮੂੰਹ ਪਰ ਮਾਰੂੰਗਾ ਮੈਂ। ਲੈ ਆਈ ਆਪਣੇ ਵਿਚੋਲਿਆਂ ਨੂੰ, ਲਈ ਵਿੱਚ ਲਿਆ ਕੇ ਤੂੰ, ਤੇਰਾ ਮੈਂ ਮੂੰਹ ਤੋੜ ਦੂੰਗਾ ਤੇਰਾ ਮੈਂ। ਕੀ ਦੇਖਦੀ ਆ ਮੇਰੇ ਵੱਲ ਅੱਖਾਂ ਕੱਢ ਕੱਢ ਕੇ? ਮੈਂ ਤੇਰਾ ਮਰਦਾ।
ਠੰਡਾ ਜਿਹਾ ਹੋਇਆ ਹੁਣ ਅੰਦਰ।